ਬਾਈ।
ਇਹ ਉਹ ਕਾਰ ਆ, ਬੰਦੇ ਕੁਛ ਕੁ ਆ ਕੇ ਆਪਣੇ ਕੋਲ ਇਹ ਕਹਿੰਦੇ ਨੇ ਵੀਰੇ ਟੱਚਿੰਗ ਅਸੀਂ ਕਰਵਾਈਏ, ਆਪ ਕਰਵਾਈਏ ਜਿਹੜੀ ਮਾੜੀ ਮੋਟੀ, ਵੀ ਕੁਛ ਚੇਂਜ ਨਾ ਹੋਵੇ ਕੋਈ ਵੀ ਪੀਸ।
ਅੱਛਾ,
ਇਹ ਉਹ ਕਾਰ ਆ ਵੀਰੇ, ਨਾ ਨਾ ਬੰਪਰ, ਨਾ ਫੱਟੀ, ਨਾ ਬੋਨਟ, ਨਾ ਸੀਸਾ, ਕੁਛ ਵੀ ਇਹਦਾ ਚੇਂਜ ਨਹੀਂ ਹੈਗਾ।
ਸੀਲਡ ਕਾਰ ਆ। ਹਾਂ, ਅੱਛਾ ਬਾਈ। ਲੈ ਮਿੱਤਰੋ, ਗੱਡੀ ਸੀਲਡ ਆ, ਮਿਲ ਜੂ 2 ਲੱਖ ਰੁਪਏ ਦੀ।
2 ਲੱਖ ਰੁਪਏ ਦੀ, 2 ਲੱਖ ਰੁਪਏ।
ਲੈ ਮਿੱਤਰੋ, 2 ਲੱਖ ਰੁਪਏ ਦੀ ਗੱਡੀ ਇਹ ਮਿਲ ਜੂਗੀ। ਮਰਸਡੀ ਕਿਹੜੀ ਕਲਾਸ ਦੀ ਹੈ ਸੱਚ?
ਸੀ ਕਲਾਸ 220,
ਸੀ ਕਲਾਸ 200। ਪਹਿਲਾਂ ਮੈਂ ਟਾਇਰਾਂ ਨਹੀਂ ਦੇਖ ਰਿਹਾ ਤੇ ਵੀ ਟਾਇਰ ਹੀ ਬਹੁਤ ਵੱਡੇ ਨੇ ਯਾਰ ਇਹਦੇ। ਕਿੰਨੇ ਇੰਚੀ ਨੇ?
20 ਇੰਚ ਹੈ, 20 ਇੰਚ,
20 ਇੰਚੀ ਬਾਈ ਟਾਇਰ ਨੇਗੇ। ਚੈੱਕ ਕਰੋ ਗੱਡੀ XUV, ਕਿੰਨਾ ਮਾਡਲ ਆ ਬਾਈ?
2011,
ਆ ਰੇਟ ਧਮਾਕੇਦਾਰ ਦੇ ਦੇ ਬਾਈ।
1,10,000 ਬਾਈ।
1,10,000 ਦੀ।
ਹਾਂਜੀ, ਡੀਜ਼ਲ।
ਉਹ ਬਾਈ 2-2 ਲੱਖ ਰੁਪਏ ਦਾ ਲੋਨ ਹੋ ਜੂ, ਇਹ ਸਿਬਲ ਤੁਹਾਡਾ ਵਧੀਆ ਹੈਗਾ। 25,000 ਰੁਪਏ ਲੈ ਆਇਓ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ ਜੀ? ਸਵਾਗਤ ਹੈ ਤੁਹਾਡੇ ਆਪਣੇ ਪੇਜ ਉੱਤੇ। ਤੇ ਬਾਈ ਅੱਜ ਅਸੀਂ ਆਇਆਂਗੇ GK car ਬਾਜ਼ਾਰ ਬਰਨਾਲਾ ਵਿਖੇ ਤੇ ਬਾਈ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਘੈਂਟ ਹੈ, ਪੂਰੇ ਨਜ਼ਾਰੇ, ਪੂਰੇ ਵਧੀਆ।
ਸਿਹਤਾਂ ਕਾਇਮ ਨੇ ਬਾਈ? ਪਹਿਲਾਂ ਤਾਂ ਆਪਣਾ ਸ਼ਾਪ ਦਾ ਐਡਰੈਸ ਲਿਖਾ ਦਿਓ।
ਇਹ ਵੀਰੇ ਬਰਨਾਲੇ ਦੇ ਵਿੱਚ ਧਨੌਲਾ ਰੋਡ ਨੇੜੇ ਫਰਵਾਹੀ ਵਾਲੀ ਚੁੰਗੀ ਆ, IT ਚੌਂਕ ਇੱਧਰ, ਇੱਧਰ ਟੀ ਪੁਆਇੰਟ।
ਠੀਕ ਹੈ ਬਾਈ, ਠੀਕ ਹੈ, ਓਕੇ। ਲੈ ਮਿੱਤਰੋ, ਬਰਨਾਲੇ ਵਿੱਚ ਖੜੇ ਆਂਗੇ, ਧਨੌਲੇ ਵਾਲੇ ਰੋਡ ਤੇ ਖੜੇ ਆ, ਪ੍ਰਵਾਹੀ ਵਾਲੀ ਚੁੰਗੀ ਆ ਨੇੜੇ, GK car ਬਾਜ਼ਾਰ ਦਾ ਬੋਰਡ ਲੱਗਿਆ ਹੋਊ, ਚੈੱਕ ਕਰ ਲਿਓ। ਤੇ ਬਾਈ 2 ਲੱਖ ਦੇ ਵਿੱਚ ਮਰਸਡੀ ਗੱਡੀ ਲੈਣੀ ਕਿਸੇ ਵੀਰ ਨੇ, ਕਿੱਥੋਂ ਮਿਲੂਗੀ? GK car ਬਾਜ਼ਾਰ ਤੋਂ ਨਾ। ਤੇ ਬਾਕੀ ਵੀਰੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਈ ਜਿੰਨੀਆਂ ਵੀ ਆਪਣੇ ਕੋਲ ਗੱਡੀਆਂ ਨੇਗੀਆਂ, ਨੌਨ ਐਕਸੀਡੈਂਟ ਦੀ ਗਾਰੰਟੀ ਬਾਈ?
ਨਾਨ ਐਕਸੀਡੈਂਟ ਦੀ ਗਾਰੰਟੀ ਕੰਪਲੀਟ ਮਿਲੇਗੀ, ਕੰਪਲੀਟ।
ਠੀਕ, ਕਾਗਜ਼ ਪੱਤਰ ਮਿਲਣਗੇ ਬਾਈ? ਲੈ ਮਿੱਤਰੋ, ਕਾਗਜ਼ ਪੱਤਰ ਵੀ ਮਿਲਣਗੇ, ਘੈਂਟ ਘੈਂਟ ਗੱਡੀਆਂ ਹੋਣਗੀਆਂ ਬਾਈ, ਧਮਾਕੇ ਹੋਣਗੇ ਪੂਰੇ, ਪਹਿਲਾਂ ਨਾਲੋਂ ਵੀ ਵੱਧ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਲੈ ਮਿੱਤਰੋ, ਪਹਿਲਾਂ ਨਾਲੋਂ ਵੀ ਵੱਖਰੇ ਧਮਾਕੇ ਹੋਣਗੇ। ਗੱਲਬਾਤ ਤੁਸੀਂ ਕਰ ਲਿਓ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਕਰੀਏ ਬਾਈ ਗੱਲਬਾਤ ਸ਼ੁਰੂ?
ਹਾਂਜੀ, ਬਿਲਕੁਲ।
ਆ ਜਾਓ ਬਾਈ। ਪਹਿਲਾਂ ਡਿਜ਼ਾਇਰ ਖੜੀ ਹੈਗੀ, ਡਿਜ਼ਾਇਰ ਤੋਂ ਕਰਦੇ ਹਾਂ ਸ਼ੁਰੂ।
ਯਾਰ ਵੀਰੇ 2009 ਮਾਡਲ, ਪੈਟਰੋਲ ਪੰਪ, CNG।
ਬਾਈ ਆਪਾਂ ਨੂੰ ਪਹਿਲੀ ਗੱਡੀ ਤੇ ਹੀ ਧਮਾਕਾ ਚਾਹੀਦਾ ਪੂਰਾ।
ਬਿਲਕੁਲ ਵੀਰੇ, ਅਲਟੋ ਨਹੀਂ ਕੋਈ ਦਿੰਦਾ 9 ਮਾਡਲ, ਲੋਕ ਅਲਟੋ ਦਾ ਸਵਾ ਸਵਾ ਲੱਖ ਮੰਗਦੇ ਆ।
ਅੱਛਾ, ਆਲਟੋ ਵੀ ਥੱਲੇ ਦਵੋਗੇ?
ਪੈਟਰੋਲ CNG VXI ਆ,
ਹਾਂ, VXI petrol CNG ਆ ਮਿੱਤਰੋ, ਐਵਰੇਜ ਵਧੀਆ ਰਹਿਣ ਵਾਲੀ ਆ। 2009 ਮਾਡਲ, NOC ਹੈਗੀ ਇਹਦੀ, ਪਾਸਿੰਗ ਵੀ ਹੈਗੀ ਹੋਊ ਨਾ?
NOC ਮਿਲ ਜੂ ਬਾਈ। ਹਾਂਜੀ, ਪਾਸਿੰਗ ਹੈਗੀ।
ਠੀਕ ਹੈ। ਤੇ ਫਿਰ ਕਿੰਨੇ ਦੀ ਮਿਲੂ ਇਹ?
1,15,000 ਦੀ।
ਪੱਕੀ ਗੱਲ ਆ ਬਾਈ?
ਹਾਂਜੀ ਹਾਂਜੀ, ਮੈਂ ਕਹਿਣਾ ਵੀਰੇ ਦੇਵਾਂਗੇ ਕਾਰ, ਬੰਦਾ ਡੇਟ ਚੈੱਕ ਕਰਕੇ ਵੀਡੀਓ ਦੇਖ ਕੇ ਆ ਜੇ।
ਯਾਰ ਝੂਠ ਤਾਂ ਨਹੀਂ ਬੋਲਦੀ ਜਾਂਦੇ? ਲੈ ਮਿੱਤਰੋ, ਨੰਬਰ ਫੋਟੋ ਖਿੱਚ ਕੇ ਲੈ ਆਇਓ। 1,15,000 ਦੀ ਪੈਟਰੋਲ ਪਲੱਸ CNG ਕਾਰ ਆ ਗਈ। ਗੱਲਬਾਤ ਤੁਸੀਂ ਕਰ ਲਿਓ, ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ। ਅੱਗੇ ਤੁਹਾਨੂੰ ਦਿਖਾਉਂਦੇ ਆ ਚਿੱਟੀ ਕਬੂਤਰੀ ਨਾ ਬਾਈ।
ਹਾਂਜੀ,
ਮਾਰਕੀਟ ਦੇ ਵਿੱਚ ਬਾਈ ਬਹੁਤ ਡਿਮਾਂਡ ਹੈਗੀ ਹੋਂਡਾ ਸਿਟੀ ਕਾਰਾਂ ਦੀ। ਕੀ ਗੱਲਬਾਤ ਆ ਬਾਈ ਇਹਦੀ?
2014 ਮਾਡਲ ਵੀਰੇ, ਸੈਕੰਡ ਓਨਰ, ਡੀਜ਼ਲ ਕਾਰ ਆ।
ਡੀਜ਼ਲ ਕਾਰ ਆ, ਲਾਏ ਵੀਰੇ ਲੱਗੇ ਹੋਣੇ ਨਾ ਵੀਰੇ, ਨਵੇਂ ਟਾਇਰ ਨੇ।
ਹਾਂਜੀ, ਨਾਨ ਐਕਸੀਡੈਂਟ,
ਗੱਡੀ ਅੰਦਰੋਂ ਬਾਈ, ਅੰਦਰੋਂ ਵੀ ਬਾਕੀ ਬਾਈ ਬਹੁਤ ਸੋਹਣੀ ਕਾਰ ਆ। ਓਨਰ ਸੈਕੰਡ ਆ ਬਾਈ?
Second.
Second owner, diesel variant ਆ, ਅੰਦਰੋਂ ਬਾਈ ਜਮਾ ਨਵੀਂ ਪਈ ਆ ਕਾਰ। ਹੋਰ ਕੀ ਗੱਲਬਾਤ ਆ ਬਾਈ ਇਹਦੀ?
ਹੋਰ ਵੀਰੇ ਆਪਾਂ NOC ਮਿਲ ਜੂ ਇਹਦੀ, ਰੇਟ ਬਿਲਕੁਲ ਵਾਜਬ ਹੈਗਾ, 3.5 ਲੱਖ ਰੁਪਏ ਦੇ ਵਿੱਚ NOC ਦੇ ਦਾਂਗੇ ਆਪਾਂ।
ਓਕੇ, ਕਿੰਨਾ ਗਾ NOC?
ਹਾਂਜੀ
ਲੈ ਮਿੱਤਰੋ, 3.5 ਲੱਖ ਦੇ ਵਿੱਚ 2014 ਮਾਡਲ ਡੀਜ਼ਲ ਵੇਰੀਐਂਟ ਦੀ ਗੱਡੀ, ਠੀਕ ਹੈ, NOC ਨਾਲ ਤੁਹਾਡੇ ਘਰ ਆ ਜੂ ਮਿੱਤਰੋ, 3.5 ਲੱਖ ਦੇ ਵਿੱਚ ਮਿਲ ਜੂਗੀ। ਗੱਲਬਾਤ ਤੁਸੀਂ ਕਰ ਲਿਓ। ਕਹਿੰਦੇ ਵੀ ਮਾਈਕਰਾ ਆ ਗਈ ਨਾ ਵੀਰੇ, ਕੀ ਗੱਲਬਾਤ ਆ ਬਾਈ ਇਹਦੀ?
ਹਾਂਜੀ, 2012 ਮਾਡਲ, ਡੀਜ਼ਲ ਤੇ ਟੌਪ ਵਾਲਾ ਮਾਡਲ ਆ ਬਈ ਇਹਦਾ।
ਠੀਕ ਹੈ, ਟੌਪ ਵਾਲਾ ਮਾਡਲ ਆ, ਪੁਸ਼ ਬਟਨ ਵਾਲਾ ਨਾ?
ਹਾਂਜੀ, ਪੁਸ਼ ਬਟਨ ਵਾਲਾ, ਰਬੜ ਪੈਣ ਵਾਲੀ ਵੀਰੇ, ਉਦਾਂ ਕੋਈ ਗੈਪ ਨਹੀਂ ਹੈਗਾ, ਇੱਥੇ ਵਿੱਚ ਇੱਕ ਰਬੜ ਹੁੰਦੀ ਆ।
ਠੀਕ ਹੈ। ਆ ਰਬੜ ਪੈਨਲ ਨੇ ਨਾ ਬਾਈ ਇੱਥੇ? ਠੀਕ ਹੈ, ਠੀਕ ਹੈ। 12 ਮਾਡਲ ਆ ਬਾਈ, ਇਹ ਕਿਸੇ ਪ੍ਰੈਸ ਵਾਲੀ ਦੀ ਗੱਡੀ ਆ ਨਾ ਵੀਰੇ?
12 ਮਾਡਲ। ਹਾਂਜੀ ਹਾਂ ਬਾਈ, ਬਿਲਕੁਲ ਜੀ।
ਅਜੀਤ ਸਮਾਚਾਰ ਟੈਂਟਨ ਹੈ, 12 ਮਾਡਲ ਆ ਮਿੱਤਰੋ।
ਪੁਸ਼ ਬਟਨ ਸਟਾਰਟ ਆ ਗਈ, ਸਾਫ ਸੁਥਰੀ ਗੱਡੀ ਆ ਗਈ, ਘੈਂਟ ਕਾਰ ਆ ਬਾਈ। ਨਾਨ ਐਕਸੀਡੈਂਟ ਦੀ ਗਾਰੰਟੀ ਬਾਈ? ਬਾਈ ਨਾਨ ਐਕਸੀਡੈਂਟ ਦੀ।
ਨਾਨ ਐਕਸੀਡੈਂਟ ਦੀ ਗਾਰੰਟੀ ਹੁੰਦੇ।
ਠੀਕ ਹੈ। ਲੈ ਮਿੱਤਰੋ, 12 ਮਾਡਲ, ਨੰਬਰ ਵੀ ਪੰਜਾਬ ਆ, PB 23। Comment ਕਰਿਓ ਨੰਬਰ ਕਿੱਥੇ ਦਾ। ਤੇ ਬਾਈ 12 ਮਾਡਲ ਆ, ਰੇਟ ਧਮਾਕੇਦਾਰ ਦੇ ਦੇ ਬਾਈ।
1,10,000 ਬਾਈ।
1,10,000 ਦੀ।
ਹਾਂਜੀ, ਡੀਜ਼ਲ।
ਉਹ ਬਾਈ 2-2 ਲੱਖ ਰੁਪਏ ਮੰਗਦੇ ਨੇ।
ਕੋਈ ਗੱਲ ਨਹੀਂ ਵੀਰੇ, ਮੌਕੇ ਤੇ ਮਾਨਤਾਨ ਹੋ ਜਾਊਗਾ।
ਲੈ ਮਿੱਤਰੋ, ਮਾਨਤਾਨ ਹੋ ਜੂ 1,10,000 ਦੀ, ਟੌਪ ਵਾਲਾ ਮਾਡਲ, ਪੁਸ਼ ਬਟਨ ਸਟਾਰਟ, 1,10,000 ਦੇ ਵਿੱਚੋਂ ਵੀ ਮਾਨਤਾਨ ਹੋ ਜੂਗਾ।
ਹਾਂਜੀ ਬਿਲਕੁਲ ਜੀ, ਬਿਲਕੁਲ।
ਸਹੀ ਗੱਲ ਆ ਬਾਈ, ਝੂਠਾ ਨਾ ਬਾਈ ਜੀ ਕਿਤੇ ਆਪਾਂ।
ਅੱਜ ਤੱਕ ਕਦੇ ਪਏ ਨਹੀਂ ਵੀਰੇ, ਬੰਦਾ ਕੋਈ ਸਾਬਤ ਕਰਦੇ ਆਪਾਂ ਨੂੰ ਝੂਠੇ।
ਠੀਕ ਆ। ਤੇ ਬਾਈ ਬਹੁਤ ਵੀਰ ਕਹਿੰਦੇ ਨੇ ਯਾਰ ਤੁਸੀਂ ਫੇਕ ਵੀਡੀਓ ਪਾਉਂਦੇ ਹੋ ਬਾਈ, ਆ ਕੇ ਡਿਲੀਵਰੀ ਪੇਪਰ ਚੈੱਕ ਕਰ ਲਿਓ ਨਾ ਵੀਰੇ।
ਬਿਲਕੁਲ ਜੀ,
ਠੀਕ ਹੈ, ਕੋਈ ਫੇਕ ਨਹੀਂ, ਵਿਦ ਪ੍ਰੂਫ ਬਾਈ ਸੇਲ ਕਰ ਦਿਆਂਗੇ ਜਮਾ ਓਕੇ ਬਾਈ, ਡੀਲ ਹੁੰਦੀ ਹੈਗੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਜਿੱਥੇ ਤੁਸੀਂ ਮਰਜ਼ੀ ਬਾਈ ਪਤਾ ਕਰ ਲਿਓ, ਠੀਕ ਹੈ, ਆ ਕੇ ਚੈੱਕ ਕਰ ਲਿਓ, ਤੁਹਾਨੂੰ ਪਤਾ ਲੱਗ ਜੂ। ਇਹ ਨਹੀਂ ਪਤਾ ਵੀ ਹੁਣ ਆਪਾਂ ਸਵੇਰੇ ਲਾਈਵ ਕੀਤੀ ਸੀ, ਇਹ ਨਹੀਂ ਪਤਾ ਇਹਦੇ ਵਿੱਚੋਂ ਚਾਰ ਗੱਡੀਆਂ ਵਿਕ ਵੀ ਜਾਣ, ਹਨਾ ਵੀਰੇ?
ਬਿਲਕੁਲ ਜੀ, ਬਿਲਕੁਲ ਵਿਕਦੇ ਨੇ ਵੀਰੇ।
ਠੀਕ ਹੈ, ਅੱਗੇ ਕਿਹੜੀ ਆ ਗਈ ਵੀ ਗੱਡੀ?
ਇਹ ਰੇਟ ਜੀ ਵੀਰੇ ਫਸਟ ਓਨਰ ਆ, ਫਰੰਟ ਸੀਸਾ ਵੀ ਨਾਲ ਦਾ ਕਾਰ ਦੇ,
ਠੀਕ ਹੈ ਬਾਈ। ਲੈ ਮਿੱਤਰਾ, ਫਰੰਟ ਸੀਸਾ ਵੀ ਨਾਲ ਦਾ, ਪੰਜਾਬ ਨੰਬਰ, ਹੁਸ਼ਿਆਰਪੁਰ ਦਾ ਨੰਬਰ ਆ, ਲਾਈਟ ਟਾਇਰ ਲੱਗੇ ਨੇ ਬਾਈ, ਨਾਲ ਦਾ ਸੀਸਾ ਵਿਆ, 10 ਮਾਡਲ, ਡੀਜ਼ਲ ਵੇਰੀਐਂਟ ਨਾ, VDI ਆ।
BDI। ਹਾਂਜੀ,
ਤੇ ਬਾਈ ਗੱਡੀ ਅੰਦਰੋਂ ਚੈੱਕ ਕਰਾ ਦੇ, ਲਖਵਿੰਦਰ ਨੂੰ ਕਹੂੰਗਾ। ਗੱਡੀ ਬਾਈ ਸਾਫ ਸੁਥਰੀ ਆ, ਪਿੱਛੋਂ ਹੀ ਵਧੀਆ, ਹਲਕੀ ਫੁਲਕੀ ਟੱਚ ਵੀਰੇ ਮਿਲੂਗੀ, ਸੀਟ ਕਵਰ ਨਵੇਂ ਨੇਗੇ ਤੇ ਸੋਹਣੀ ਕਾਰ ਆ ਬਾਈ।
ਸੀਟ ਕਵਰ ਨਵੇਂ ਆ ਇਹਦੇ,
ਓਨਰ ਬਾਈ ਫਸਟ ਆ ਗਈ, ਫਸਟ ਓਨਰ ਦੀ ਕਾਰ ਆ।
ਫਸਟ ਓਨਰ।
ਹੁਸ਼ਿਆਰਪੁਰ ਵਾਲਿਓ, ਜੇ ਕੋਈ ਗੱਡੀ ਦੇਖ ਰਿਹਾ ਨਾ ਰੇਟ ਦੇ ਬਾਰੇ, ਆਹ ਲੈ ਮੇਰਾ ਵੀਰ, ਫਰੰਟ ਸੀਸਾ ਤੱਕ ਨਾਲ ਦਾ ਗਾ, ਇੰਜਨ ਗੇਅਰ ਦੀ ਸੀਲਡ ਆ ਕਾਰ।
ਬਿਲਕੁਲ ਜੀ, ਬਿਲਕੁਲ।
ਕਿੰਨੇ ਦੀ ਮਿਲੂ ਇਹ?
1,55,000 ਰੁਪਏ।
ਪੱਕੀ ਗੱਲ ਆ ਬਾਈ।
ਹਾਂਜੀ, 1.55।
ਲੈ ਮਿੱਤਰੋ, 1,55,000 ਦੀ ਮਿਲ ਜੂ। ਇਹਦੇ ਤੇ ਲੋਨ ਤਾਂ ਨਹੀਂ ਹੋਣਾ?
ਲੋਨ ਹੋ ਜੂ ਵੀਰੇ, ਹੋ ਜੂ, ਹੋ ਜੂ।
ਹੋ ਜੂਗਾ। ਲੈ ਮਿੱਤਰੋ, ਲੋਨ ਵੀ ਹੋ ਜੂਗਾ।
ਲੱਖ ਰੁਪਏ ਦਾ ਲੋਨ ਹੋ ਜੂ ਬੜੇ ਆਰਾਮ, ਲੱਖ ਤੋਂ 1.25 ਲੱਖ ਦਾ ਵੀ ਲੋਨ ਹੋ ਜੂ।
ਠੀਕ ਹੈ ਬਾਈ, ਤੂੰ 55,000 ਰੁਪਏ ਲੈ ਆਇਓ ਵੀਰੇ, ਹਨਾ? ਠੀਕ ਹੈ, ਗੱਡੀ ਲੈ ਜਾਓ, 1 ਲੱਖ ਰੁਪਏ ਦਾ ਹੋ ਜੂ ਲੋਨ।
ਬਿਲਕੁਲ
ਗੱਲਬਾਤ ਕਰ ਲਿਓ, ਤੁਹਾਡਾ ਜੇ ਸਿਬਲ ਸਕੋਰ ਘੈਂਟ ਹੈਗਾ ਫੇਰ ਲੋਨ ਹੋਊਗਾ।
ਹਾਂਜੀ,
ਤੇ ਹੁਣ ਕਹਿੰਦੇ ਵੀ 2 ਲੱਖ ਦਾ ਧਮਾਕਾ ਦੇਣਾ ਹੈ ਬਾਈ।
ਬਿਲਕੁਲ ਬਾਈ,
ਪਹਿਲਾਂ ਵੀ ਆਪਾਂ ਇੱਕ ਮਰਸਡੀ ਗੱਡੀ ਪਾਈ ਸੀਗੀ 2 ਲੱਖ ਦੇ ਵਿੱਚ, ਇੰਨੀ ਕੀ ਡਿਮਾਂਡ ਆਈ ਆ ਤੇ ਬਾਈ ਨੇ ਵੀਰੇ ਦੁਬਾਰੇ ਲਿਆਂਦੀ ਨਾ ਵੀਰੇ।
ਬਿਲਕੁਲ ਜੀ।
ਇਹਦਾ ਪਾਸਿੰਗ ਪੂਸਿੰਗ ਸਭ ਕੁਝ ਹੈਗਾ ਨਾ ਬਾਈ ਇਹਦਾ?
ਪਾਸਿੰਗ ਹੈਗੀ ਵੀਰੇ 27 ਤੱਕ, ਪੰਜਾਬ ਨੰਬਰ ਆ, ਸਰਕਾਰੀ ਪਲੇਟਾਂ ਲੱਗੀਆਂ,
27 ਤੱਕ ਪਾਸ ਆ, ਨੰਬਰ ਵੀ ਪਿਆ ਵਾ ਬਾਈ। ਨੰਬਰ ਚੈੱਕ ਕਰੋ ਤੁਸੀਂ, ਠੀਕ ਹੈ, 3333 ਨੰਬਰ ਆ। ਤੇ ਬਾਈ PB 49 ਕਿੱਥੇ ਦਾ ਨੰਬਰ ਆ, ਕਮੈਂਟ ਕਰਿਓ। ਇਹਦਾ ਸਨਰੂਫ ਚੱਲਦਾ ਬਾਈ?
ਸਨਰੂਫ ਚੱਲਦਾ ਵੀਰੇ, ਸਾਰੇ ਫੰਕਸ਼ਨ ਇਹਦੇ ਵਰਕਿੰਗ ਆ ਤੇ ਡੀਜ਼ਲ ਦੀ ਕਾਰ ਆ, ਨਾਨ ਐਕਸੀਡੈਂਟ।
ਸਾਰੇ ਵਰਕਿੰਗ ਚੱਲਦੇ ਨੇ ਇਹਦੇ ਆਪਣੇ ਫੰਕਸ਼ਨ? ਠੀਕ ਹੈ, ਡੀਜ਼ਲ ਕਾਰ ਆ ਮਿੱਤਰੋ। ਪਾਸਿੰਗ ਕਿੰਨੇ ਤੱਕ ਆ?
27 ਤੱਕ
27 ਤੱਕ ਪਾਸ ਆ ਬਾਈ। ਗੱਡੀ ਵਧੀਆ ਗਈ, ਆਲਮੋਸਟ ਤਕਰੀਬਨ ਵੀਰੇ ਗੱਡੀ ਓਰੀਜਨਲ ਆ ਹੁਣ ਤੱਕ ਹਨਾ। ਠੀਕ ਹੈ, ਜਿਹੜਾ ਹਲਕਾ ਫੁਲਕਾ ਵੀਰੇ ਕੰਮ ਹੋਣ ਵਾਲਾ ਬਾਈ, ਇੱਧਰ ਦਿਖਾ ਦੇ ਥੋੜਾ ਕੁਆਟਰ ਪੈਨਲ ਦੇ, ਉਹ ਵੀ ਹੋ ਜੂ ਵੀਰੇ।
ਹੋ ਜੂ, ਹੋ ਜੂ।
ਠੀਕ ਆ। ਲੈ ਮਿੱਤਰੋ, ਇਹ ਵੀ ਵੀਰੇ ਹੋ ਜੂ ਕੰਮ, ਸਭ ਕੁਝ ਓਕੇ ਹੋ ਕੇ ਮਿਲ ਜੂ ਗੱਡੀ ਤੁਹਾਨੂੰ। ਕਿੰਨੇ ਦੀ ਮਿਲ ਜੂ?
2 ਲੱਖ ਰੁਪਏ ਦੀ, 2 ਲੱਖ ਰੁਪਏ।
2 ਲੱਖ ਰੁਪਏ ਦੀ। ਲੈ ਮਿੱਤਰੋ, 2 ਲੱਖ ਰੁਪਏ ਦੀ ਗੱਡੀ ਇਹ ਮਿਲ ਜੂਗੀ। ਮਰਸਡੀ ਕਿਹੜੀ ਕਲਾਸ ਦੀ ਹੈ ਸੱਚ?
ਸੀ ਕਲਾਸ 220।
ਸੀ ਕਲਾਸ 220 ਹੈ ਨਾ।
ਹਾਂਜੀ,
ਗੱਲਬਾਤ ਤੁਸੀਂ ਕਰ ਲਿਓ, ਘੈਂਟ ਡੀਲ ਹੋਣ ਵਾਲੀ ਆ। ਇੱਕ ਤੁਹਾਨੂੰ ਹੁਣ ਦਿਖਾਉਂਦੇ ਆਗੇ ਝੋਟੇ ਦੋ ਹਨਾ ਖੜੇ ਬਈ।
ਪਹਿਲਾਂ ਮੈਂ ਟਾਇਰਾਂ ਨਹੀਂ ਦੇਖ ਰਿਹਾ ਤੇ ਵੀ ਟਾਇਰ ਹੀ ਬਹੁਤ ਵੱਡੇ ਨੇ ਯਾਰ ਇਹਦੇ। ਕਿੰਨੇ ਇੰਚੀ ਨੇ?
20 ਇੰਚ ਹੈ, 20 ਇੰਚ,
20 ਇੰਚੀ ਬਾਈ ਟਾਇਰ ਨੇਗੇ। ਚੈੱਕ ਕਰੋ ਗੱਡੀ XUV, ਕਿੰਨਾ ਮਾਡਲ ਆ ਬਾਈ?
2011 ਮਾਡਲ ਆ ਬਾਈ ਤੇ ਗੱਡੀ ਸਾਰੀ ਓਕੇ, ਨਾਨ ਐਕਸੀਡੈਂਟ ਆ, ਇੰਜਨ ਗੇਅਰ ਦੀ ਬਿਲਕੁਲ ਸੀਲਡ ਆ, ਸਾਈਡਾਂ ਦੀ ਟੱਚਿੰਗ ਕਰਵਾਈ ਆ, ਹਲੇ ਰਬਿੰਗ ਵਗੈਰਾ ਹੋਣ ਵਾਲੀ ਆ ਕਾਰ ਦੀ, ਜਿਹੜੇ ਮਾੜਾ ਮੋਟਾ ਬੰਪਰ ਵਗੈਰਾ ਸੈਟਿੰਗ ਹੋਣ ਵਾਲੀ ਆ, ਹਜੇ ਰਬਿੰਗ ਹੋਣ ਵਾਲੀ ਆ ਕਾਰ ਦੀ।
ਠੀਕ ਹੈ ਬਾਈ, ਜਮਾ ਸੀਟ ਆ। ਓਕੇ, ਠੀਕ ਹੈ ਬਾਈ, ਮਤਲਬ ਐ ਪੂਰੀ ਅੱਖਾਂ 'ਚ ਬਾਈ ਦੀ ਮਿਲ ਜੂਗੀ।
ਹਾਂਜੀ, ਆਹ ਜਿਵੇਂ ਬੰਪਰ ਹੈ, ਪੇਂਟ ਹੋਣ ਵਾਲਾ ਹੈ, ਬੰਪਰ ਇੱਦਾਂ ਹੀ ਪਿਆ ਹਜੇ, ਯਾਨੀ ਕਿ 2 ਦਿਨਾਂ ਬਾਅਦ ਫੁੱਲ ਤਿਆਰ ਮਿਲੂ ਕਾਰ।
ਠੀਕ ਹੈ। ਲੈ ਮਿੱਤਰੋ, W8 ਆ ਨਾ, ਟੌਪ ਮਾਡਲ W8 ਆ ਮਿੱਤਰੋ, 11 ਮਾਡਲ।
ਹਾਂਜੀ
NOC ਤਾਂ ਮਿਲ ਜੂ ਦੀ?
ਹਾਂਜੀ, NOC ਮਿਲ ਜੂ।
NOC ਮਿਲ ਜੂ।
ਹਾਂਜੀ,
ਲੈ ਮਿੱਤਰੋ, NOC ਮਿਲ ਜੂਗੀ। ਰੇਟ ਧਮਾਕੇਦਾਰ ਕੀ ਆ ਇਹਦਾ?
2,70,000 ਬਾਈ।
2,70,000। ਲੈ ਮਿੱਤਰੋ, XUV ਲੈ ਜਾਓ 2,70,000 ਚ, 11 ਮਾਡਲ, ਸਾਰੇ ਪੇਪਰ ਤੁਹਾਨੂੰ ਕੰਪਲੀਟ ਮਿਲਣਗੇ, ਆਹ ਵਿੱਚ ਹੀ ਲਾਏ ਮਿਲਣਗੇ।
ਬਿਲਕੁਲ ਜੀ।
ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ। ਹੁਣ ਤੁਹਾਨੂੰ ਦਿਖਾਉਣੇ ਆਗੇ, ਕਹਿੰਦੇ ਵੀ ਸਕਾਰਪੀਓ ਆ ਗਈ ਇੱਧਰ ਹਨਾ ਵੀਰੇ?
ਵੀਰ ਬਣਿਆ ਸਕਾਰਪੀਓ ਵਾਸਤੇ ਕੋਈ ਫੋਨ ਨਾ ਕਰਿਓ, ਇਹ ਸੇਲ ਹੋ ਚੁੱਕੀ ਹੈ, ਸੇਲ ਹੋ ਚੁੱਕੀ ਹੈ।
ਆਹ ਸੇਲ ਹੋ ਗਈ ਬਾਈ, ਕੈਮਰਾ ਚੱਲਦਾ, ਝੂਠ ਨਾ ਬੋਲੀ, ਕਿੰਨੇ ਦੀ ਸੇਲ ਕੀਤੀ ਹੈਗੀ?
5 ਲੱਖ ਦੀ ਵੀਰੇ, ਵਿਦ ਪ੍ਰੂਫ ਆਪਾਂ ਕਹਾਂਗੇ ਸੇਲ ਕੀਤੀ ਹੈ, ਉਹ ਵੀ ਬਰਨਾਲੇ ਦੇ ਵਿੱਚ।
5 ਲੱਖ ਦੀ।
ਹਾਂਜੀ
ਯਾਰ ਝੂਠ ਬੋਲ ਰਹੇ ਹੋਗੇ ਬਾਈ, 5 ਲੱਖ ਦੀ ਕੌਣ ਦੇ ਰਿਹਾ ਸਕਾਰਪੀਓ?
ਬਾਈ, 5 ਲੱਖ ਇਨਾਮ ਦੇਵਾਂਗੇ ਵੀਰੇ, ਕੋਈ ਗਲਤ ਸਾਬਤ ਕਰੇ, ਕੋਈ ਗਲਤ ਕਮੈਂਟ ਨਾ ਕਰੇ, ਨਹੀਂ ਗਲਤ ਆਪਾਂ ਬੋਲਾਂਗੇ, ਪਰ ਸਾਬਤ ਕਰਾਂਗੇ ਆਪਾਂ, 5 ਲੱਖ ਇਨਾਮ ਦੇਵਾਂਗੇ ਵੀਰੇ ਜੇ 5 ਲੱਖ ਦੀ ਨਾ ਕੀਤੀ ਹੋਈ ਸੀ।
ਲੈ ਮਿੱਤਰੋ, 5 ਲੱਖ ਦੀ ਬਾਈ ਕਹਿੰਦਾ ਆਪਾਂ ਸੇਲ ਕਰਤੀ, ਤੁਸੀਂ ਪ੍ਰੂਫ ਕਰ ਦਿਓ ਵੀ ਨਹੀਂ ਦਿੱਤੀ ਤਾਂ ਬਾਈ 5 ਲੱਖ ਦੇਵਾਂਗੇ।
ਬਿਲਕੁਲ।
ਠੀਕ ਹੈ ਬਾਈ, ਸੇਲ ਕਰਤੀ। ਕਿੱਦੇ ਸੇਲ ਹੋਈ ਆ ਇਹ?
ਤੇ ਪਰਸੋਂ ਹੋਈ ਆ ਬਾਈ, ਸਾਈ ਆ ਗਈ ਇਹਦੀ।
ਪਰਸੋਂ ਸੇਲ ਸਾਈ ਆ ਗਈ ਇਹਨਾਂ ਦੀ।
ਹਾਂਜੀ, ਇਹਦੀ ਮਾੜੀ ਮੋਟੀ ਹਲਕੇ ਬੰਪਰ ਦੀ ਟੱਚਿੰਗ ਹੋਣ ਵਾਲੀ ਪਿੱਛੋਂ, ਉਹ ਕਰਵਾ ਕੇ ਦੇਣੀ ਆ ਬੰਦੇ ਨੂੰ ਕਨਵਰਟ ਬਾਈ।
ਠੀਕ ਹੈ। ਇਹ ਕਿੱਦਾਂ ਕਨਵਰਟ ਸੀ ਬਾਈ ਇਹ? ਕਨਵਰਟ S11 ਚ ਹੈ, ਫੁੱਲੀ ਕਨਵਰਟ ਦੀ ਵੀਰੇ।
ਹਾਂਜੀ, ਫੁੱਲ ਵੀਰੇ, A to Z convert.
ਉਹ ਯਾਰ ਇੰਨੀ ਸਸਤੀ ਕਿਵੇਂ ਦੇਣਾ ਯਾਰ? ਸਹੁੰ ਲੱਗੇ ਵੀ ਬਾਈ 8 ਲੱਖ ਤੋਂ ਉੱਪਰ ਉੱਪਰ ਬਈ ਮੰਗਦੇ ਨੇਗੇ, 10 ਵੀ ਮੰਗੀ ਜਾਂਦੇ ਨੇ।
5 ਸਾਲ ਦੀ ਪਾਸਿੰਗ ਹੈਗੀ ਆ ਇਹਦੀ, ਇੰਸ਼ੋਰੈਂਸ ਹੈਗਾ, 5 ਸਾਲ ਦੀ ਪਾਸਿੰਗ ਵੀ ਹੈਗੀ ਆ, ਕੋਈ ਪੇਪਰਾਂ ਦੀ ਵੀ ਮਾੜੀ ਨਹੀਂ ਹੈਗੀ।
ਲੈ ਮਿੱਤਰੋ, ਪੇਪਰ ਪੂਪਰ ਸਾਰੇ ਕੰਪਲੀਟ ਸੀ, ਇੰਜਨ ਗੇਅਰ ਦੀ ਵਧੀਆ ਸੀ ਵੀ, 20 ਇੰਚੀ ਲਾ ਲੱਗਦੀ।
ਬਿਲਕੁਲ, 20 ਇੰਚੀ ਲਾਈ ਲੱਗੇ ਹੋਏ।
5 ਲੱਖ ਦੀ ਸੇਲ ਹੋ ਗਈ ਮੇਰਾ ਵੀਰ। ਇਹ ਗੱਡੀ ਵਾਸਤੇ ਵੀਰ ਬਣ ਕੇ ਕੋਈ ਕਾਲ ਨਾ ਕਰਿਓ। ਹਾਂ ਅਦਰ ਬਾਈ ਕੋਈ ਫਿਊਚਰ ਚ ਆਉਂਦੀ ਆ ਬਾਈ ਇਹੀ ਗੱਡੀ।
ਹਾਂ ਵੀਰੇ, ਆਉਂਦੀ ਰਹਿਣਗੀਆਂ, ਕਿਉਂਕਿ ਆਪਾਂ ਕਿਹੜਾ ਕੰਮ ਛੱਡਣਾ, ਹੋਰ ਵੀ ਆਉਣੀਆਂ ਇਹ।
ਠੀਕ ਹੈ, ਲੈ ਆਇਓ ਯਾਰ ਹਨਾ, ਹੁਣ ਦੇਖ ਰਹੇ ਨੇ ਬਹੁਤ ਵੀਰ ਅਗਲਾ ਕੋਈ ਯਾਰ।
ਹਾਂ ਬਿਲਕੁਲ ਜੀ ਬਿਲਕੁਲ, ਕਿਉਂਕਿ ਵੀਰੇ ਜੇ ਮਰਸੀ ਡਿਮਾਂਡ ਸੀ ਆਪਾਂ ਦੁਬਾਰੇ ਲੈ ਕੇ ਆਏ ਹਾਂ।
ਹਾਂ
ਪਹਿਲਾਂ ਦਿੱਲੀ ਨੰਬਰ ਬੰਦੇ ਕਹਿੰਦੇ ਸੀ 2 ਲੱਖ ਦੀ ਸਾਨੂੰ ਦੇ ਦਿਓ, ਸਾਨੂੰ ਦੇ ਦਿਓ, ਆਪਾਂ ਪੰਜਾਬ ਨੰਬਰ ਤੇ ਪਾਸਿੰਗ ਵਾਲੀ ਲੈ ਕੇ ਆਏ ਹਾਂ, ਉਹ ਵੀ 2 ਲੱਖ 'ਚ।
ਠੀਕ ਹੈ ਮੇਰਾ ਵੀਰ, ਐਦਾਂ ਕਰੀ 50,000 ਪਲੱਸ ਕਰ ਲਈ ਤੇ 5.5 ਦੀ ਲਿਆ ਦੀ। ਠੀਕ ਹੈ ਬਾਈ, ਠੀਕ ਹੈ ਬਾਈ, ਅਗਲੀ ਵਾਰ ਆਜੂ ਸਕਾਰਪੀਓ, ਟੈਨਸ਼ਨ ਨਾ ਲਓ।
ਕੋਈ ਚੱਕਰ ਨਹੀਂ, ਮਿਲ ਜੂ ਬਾਈ, ਮਿਲ ਜੂ।
ਅੱਗੇ ਬਾਈ ਆ ਗਈ ਆਪਣੀ 13 ਮਾਡਲ
13 ਮਾਡਲ ਵੀਰੇ, BDI, Punjab number,
Swift VDI, Punjab number, live ਵਗੈਰਾ ਲੱਗੇ ਹੋਏ ਨੇ, ਟਾਇਰ ਵਧੀਆ ਪਏ ਨੇ। ਅੰਦਰੋਂ ਕੀ ਕੰਡੀਸ਼ਨ ਆ ਵੀਰੇ ਗੱਡੀ ਦੀ?
ਅੰਦਰੋਂ ਬਿਲਕੁਲ ਸਾਫ ਸੁਥਰੀ ਆ,
ਲੈ ਮਿੱਤਰੋ, ਅੰਦਰੋਂ ਵਧੀਆ ਪਈ ਆ, LED ਵਗੈਰਾ ਲੱਗੀ ਹੋਈ ਆ, VDI ਆ, ਡੀਜ਼ਲ ਵੇਰੀਐਂਟ ਦੀ ਕਾਰ ਆ ਗਈ, 13 ਮਾਡਲ, ਸੋਹਣੀ ਕਾਰ ਆ ਬਾਈ, ਹਲਕੀ ਫੁਲਕੀ ਬਾਈ ਟੱਚਿੰਗ ਮਿਲ ਜੂਗੀ। ਠੀਕ ਹੈ, ਇੰਜਨ ਗੇਅਰ ਵਧੀਆ, ਰੇਟ ਵਧੀਆ ਕਿੰਨਾ?
ਨਾਨ ਐਕਸੀਡੈਂਟ, ਇੰਜਨ ਗੇਅਰ ਬਿਲਕੁਲ ਸਹੀ ਹੈ ਬਾਈ। ਹਾਂਜੀ, 3,20,000।
3,20,000 ਦੀ।
ਹਾਂਜੀ,
ਲੈ ਮਿੱਤਰੋ, 3,20,000 ਦੀ ਗੱਡੀ ਮਿਲ ਜੂ, ਲੋਨ ਹੋ ਜੂ ਇਹਦੇ ਤੇ।
ਕਿਉਂਕਿ ਇਹਦੀ ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ 3,30,000-35,000 ਦੀ, ਉਸ ਤੋਂ ਬਾਅਦ ਆਪਾਂ ਕੁਛ ਰੈਂਟ ਤੇ ਦੇ ਦਿੱਤੀ ਸੀ ਇਹ, ਹਫਤਾ 10 ਦਿਨ ਰੈਂਟ ਤੇ ਚੱਲ ਕੇ ਗਈ, ਉਹਨੇ ਹੀ ਆਪਾਂ ਵਿੱਚੋਂ ਪੈਸੇ ਘਟਾ ਦੇ ਉਹਨੇ ਘਟਾ ਦੇ ਬਾਈ।
ਅੱਛਾ, ਉਹਨੇ ਵਿੱਚੋਂ ਘਟਾਤੇ ਨਾ। ਲੈ ਮਿੱਤਰੋ, ਘਟਾ ਕੇ ਪਾਤੀ ਆ, ਰੈਂਟ ਤੇ ਗਈ ਸੀ ਕਾਰ ਇਹ।
ਲੋਨ ਹੋ ਜੂ ਤੇ?
ਲੋਨ ਹੋ ਜੂ ਬਾਈ 2.5 ਲੱਖ ਦਾ।
2.5 ਲੱਖ ਦਾ ਲੋਨ ਹੋ ਜੂ ਮਿੱਤਰੋ, 2.5 ਲੱਖ ਦਾ ਲੋਨ ਹੋ ਜੂ। ਗੱਲਬਾਤ ਤੁਸੀਂ ਕਰ ਲਿਓ। ਅੱਗੇ ਇੱਕ ਫੇਰ ਆ ਗਈ ਵੀਰੇ ਆਪਣੇ ਕੋਲ ਸਵਿਫਟ ਗੱਡੀ, ਕਿੰਨਾ ਮਾਡਲ ਆ ਇਹ?
ਸਵਿਫਟਾਂ ਵੀਰੇ ਆਪਣੇ ਕੋਲੇ ਪੰਜ ਖੜੀਆਂ ਨੇਗੀਆਂ, ਕਿਉਂਕਿ ਬੰਦਾ ਇਹ ਨਾ ਕਹੇ ਵੀ ਤੁਸੀਂ ਇੰਨੇ ਵਾਲੀ ਦਿਖਾਈ ਸੀ, ਐਂ ਦਿਖਾਈ ਸੀ।
ਉਹਦਾ ਬਾਈ ਯਾਰ ਸਵਿਫਟਾਂ ਦਾ ਮੇਲਾ ਹੀ ਲਾ ਰੱਖਿਆ ਨਾ।
ਅਲੱਗ-ਅਲੱਗ ਸਾਰੀਆਂ ਰੇਟ ਹੈ, ਅਲੱਗ-ਅਲੱਗ ਮਾਡਲ ਨੇ।
ਠੀਕ ਹੈ। ਲੈ ਮਿੱਤਰੋ, ਆਹ ਕਿੰਨਾ ਰੇਟ ਆ ਬਾਈ?
ਇਹ ਵੀਰੇ 9 ਮਾਡਲ ਹੈ, VDI, Barnala ਨੰਬਰਾਂ ਲਾਏ ਲੱਗੇ ਹੋਏ ਆ।
okay, ਠੀਕ ਹੈ।
1,70,000 ਰੁਪਏ ਦੇ ਦਾਂਗੇ, ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ ਆ, ਫੁੱਲ ਜ਼ਿੰਮੇਵਾਰੀ।
ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ। 1,70,000 ਦੀ, 9 ਮਾਡਲ VDI, number ਵੀ ਸੋਹਣਾ ਵੀਰੇ, 25 ਦੂਣ 50।
ਹਾਂਜੀ
ਠੀਕ ਹੈ, ਮੈਨੂੰ ਕਦੇ ਸਵਿਫਟ ਦਿਖਾ।
ਹਾਂਜੀ, ਹੈਗੀਆਂ ਪੰਜ,
25 25 50 ਹੈ। 9 ਮਾਡਲ ਆ ਬਈ, 1,70,000 ਦੀ ਬਈ ਗੱਡੀ ਮਿਲ ਜੂ। ਇੰਜਨ ਗੇਅਰ ਦੀ ਜਮਾ ਓਕੇ ਮਿਲੂ ਗੱਡੀ।
ਜਮਾ ਓਕੇ ਵੀਰੇ, VDI।
ਠੀਕ ਹੈ। ਲੈ ਮਿੱਤਰੋ, VDI ਆ, ਡੀਜ਼ਲ ਵੇਰੀਐਂਟ ਦੀ ਵੀਰੇ ਗੱਡੀ ਬਹੁਤ ਘੱਟ ਮਿਲ ਰਹੀ ਹੈ ਨਾ ਵੀਰੇ। ਠੀਕ ਹੈ, ਖਾਸ ਕਰਕੇ 9-10 ਮਾਡਲ।
ਬਿਲਕੁਲ ਬਿਲਕੁਲ।
ਅੱਗੇ ਕਿਹੜੀ ਆ ਗਈ ਬਈ ਆਹ?
ਇਹ ਸਵਿਫਟ ਵੀਰੇ 12 ਮਾਡਲ।
ਠੀਕ ਹੈ ਬਾਈ।
ਇਹ ਉਹ ਕਾਰ ਆ, ਬੰਦੇ ਕੁਛ ਕਰਕੇ ਆਪਣੇ ਕੋਲ ਇਹ ਕਹਿੰਦੇ ਨੇ ਵੀਰੇ ਟੱਚਿੰਗ ਅਸੀਂ ਕਰਵਾਈ ਹੈ, ਆਪ ਕਰਵਾਈ ਜਿਹੜੀ ਮਾੜੀ ਮੋਟੀ, ਵੀ ਕੁਛ ਚੇਂਜ ਨਾ ਹੋਵੇ ਕੋਈ ਵੀ ਪੀਸ।
ਅੱਛਾ,
ਇਹ ਉਹ ਕਾਰ ਆ ਵੀਰੇ, ਨਾ ਬੰਪਰ, ਨਾ ਫੱਟੀ, ਨਾ ਬੋਨਟ, ਨਾ ਸੀਸਾ, ਕੁਛ ਵੀ ਇਹਦਾ ਚੇਂਜ ਨਹੀਂ ਹੈਗਾ।
ਸੀਲਡ ਕਾਰ ਆ। ਹਾਂ, ਅੱਛਾ ਬਾਈ। ਲੈ ਮਿੱਤਰੋ, ਗੱਡੀ ਸੀਲਡ ਆ ਗਈ। ਠੀਕ ਹੈ, ਅੰਦਰੋਂ ਬਾਹਰੋਂ ਜਮਾ ਓਕੇ ਯਾਰ, ਨਵੇਂ ਟਾਇਰ ਨੇ, ਇੰਜਨ ਗੇਅਰ ਦੀ ਸੀਟ ਆ ਬਾਈ, ਬੋਰਨਟ, ਸ਼ੀਸ਼ਾ, ਫੱਟੀ, ਬੰਪਰ ਨਾਲ ਦਾ ਸਭ ਕੁਛ ਨਾ।
ਹਾਂਜੀ ਬਿਲਕੁਲ ਬਾਈ, ਨਵੇਂ ਟਾਇਰ। ਹਾਂਜੀ ਹਾਂਜੀ ਹਾਂ,
ਤੇ ਫਿਰ 12 ਮਾਡਲ ਹੈ ਨਾ ਇਹ, ਪੰਜਾਬ ਨੰਬਰ ਆ।
12 ਮਾਡਲ, ਪੰਜਾਬ ਨੰਬਰ,
ਰੇਟ ਕਿੰਨਾ ਦਾ?
2,85,000 ਬਾਈ।
2,85,000 ਦੀ ਸੀਲਡ ਕਾਰ ਬਾਈ।
ਹਾਂਜੀ, ਸੀਲ ਲਿਖੋ, ਕੋਈ ਚੱਕਰ ਨਹੀਂ, ਆਪਾਂ ਪਹਿਲਾਂ ਵੀ ਤਾਂ ਸਸਤੀ ਦੇ ਰਹੇ ਹਾਂ ਸਾਰੀਆਂ,
3.5 ਤਿੰਨ ਮੰਗਦੇ ਨੇ ਬਾਈ ਸੀਲਡ ਕਾਰਾਂ ਦਾ। ਲੈ ਮਿੱਤਰੋ, 2,85,000 ਦੀ ਸੀਲਡ ਕਾਰ ਮਿਲ ਜੂ ਬਈ, ਆਹ ਰੇਟ ਨਹੀਂ ਮਿਲਣਾ ਹੈਗਾ ਮੇਰਾ ਵੀਰ। ਲੋਨ ਵਗੈਰਾ ਹੋ ਜੂਗਾ, 85,000 ਭਰ ਕੇ ਮਿਲ ਜੂ।
ਬੜੇ ਆਰਾਮ ਨਾਲ। 2, 2.25 ਦਾ ਲੋਨ ਹੋ ਜੂ।
85,000 ਲੈ ਆਓ, ਸਵਿਫਟ ਗੱਡੀ ਲੈ ਜਾਓ, ਸੀਲਡ ਕਾਰ 12 ਮਾਡਲ, 2 ਲੱਖ ਦਾ ਹੋ ਜੂ ਲੋਨ ਜੇ ਤੁਹਾਡਾ ਸਿਬਲ ਸਕੋਰ ਵਧੀਆ। ਅੱਗੇ ਆ ਗਈ ਇੱਧਰ ਵੀਰੇ 8 ਮਾਡਲ ਇਹ।
8 ਮਾਡਲ।
ਹਾਂਜੀ,
ਇਹਦੇ ਵੀਰੇ ਆਪਾਂ ਪਹਿਲਾਂ ਦੱਸ ਦਿੰਦੇ ਹਾਂ, ਨਾ ਪਾਸਿੰਗ ਆ, ਨਾ NOC ਆ, ਦਿੱਲੀ ਨੰਬਰ ਆ।
ਓਕੇ,
ਜੇ ਉਦਾਂ ਚਲਾਉਣ ਵਾਸਤੇ ਯੂਜਿੰਗ ਨੂੰ ਘਰੇਲੂ ਹਨਾ, ਦੂਰ ਨੇੜੇ ਜਾਣਾ ਤਾਂ VDI ਕਾਰ ਆ, ਡੀਜ਼ਲ ਇੰਜਨ ਇਹਦੀ ਜਮਾ ਨਵੀਂ ਆ, ਲੱਖ ਰੁਪਏ ਦੇ ਵਿੱਚ ਦੇ ਦਾਂਗੇ ਆਪਾਂ
ਹਾਂ ਹਾਂ, ਇੰਜਨ ਗੇਅਰ ਦੀ ਵਧੀਆ। ਲੈ ਮਿੱਤਰੋ, ਲੱਖ ਰੁਪਏ ਦੀ ਇਹ ਗੱਡੀ ਮਿਲ ਜੂ, ਸਵਿਫਟ VDI diesel variant ਦੀ, ਇੰਜਨ ਗੇਅਰ ਵਧੀਆ ਨਾ ਪੂਰਾ।
ਜਮਾ ਵੀਰੇ, ਜ਼ਿੰਮੇਵਾਰੀ ਆ।
ਠੀਕ ਹੈ। ਲੈ ਮਿੱਤਰੋ, ਇੰਜਨ ਗੇਅਰ ਵਧੀਆ ਹੈਗਾ, ਵਧੀਆ ਗੱਡੀ ਹੈਗੀ, 1 ਲੱਖ ਰੁਪਏ ਦੀ ਮਿਲ ਜੂ ਇਹ। ਅੱਗੇ ਬਾਈ ਤੁਹਾਨੂੰ ਦਿਖਾਉਣੇ ਆਗੇ ਹੁਣ ਇੱਕ ਹੋਰ ਸਵਿਫਟ ਆ ਗਈ, 8 ਮਾਡਲ, PB05 Punjab number ਦੀ ਗੱਡੀ ਆ, ਲਾਏ ਲੋਏ ਲੱਗੇ ਹੋਏ ਨੇ।
8 ਮਾਡਲ, ਪੰਜਾਬ ਨੰਬਰ, ਹਾਂਜੀ,
ਹੋਰ ਕੀ ਗੱਲਬਾਤ ਆ ਬਈ?
VDI ਆ ਬਾਈ, ਨਾਨ ਐਕਸੀਡੈਂਟ, ਇੰਜਨ ਇਹਦੀ ਨਵੀਂ ਹੈ ਕਾਰ, 1,25,000 ਰੁਪਏ ਦੇ ਵਿੱਚ ਦੇ ਦਾਂਗੇ।
1,25,000 ਦੀ।
ਹਾਂਜੀ
ਲੈ ਮਿੱਤਰੋ, 1,25,000 ਦੀ 8 ਮਾਡਲ PB05 number ਗੱਡੀ ਮਿਲ ਜੂਗੀ। ਕਾਗਜ਼ ਪੱਤਰ ਪੂਰੇ ਨੇ ਬਾਈ?
ਬਿਲਕੁਲ ਜੀ। ਇਹਦੀ ਪਾਸਿੰਗ ਵੇ ਕਰਵਾਉਣੀ ਹੈ ਜੇ, ਹੋ ਜੂਗੀ।
ਠੀਕ ਹੈ, ਹੋ ਜੂਗੀ।
ਹਾਂਜੀ, ਪਾਸਿੰਗ ਹੋ ਜੂਗੀ, ਫਿਲਹਾਲ ਲੰਘ ਚੁੱਕੇ।
ਲੈ ਮਿੱਤਰੋ, ਪਾਸਿੰਗ ਕਰਾ ਕੇ ਲੈਣੀ ਆ, ਪਾਸਿੰਗ ਕਰਾ ਕੇ ਮਿਲ ਜੂ, ਨਹੀਂ 1,25,000 ਦੀ ਮਿਲ ਜੂ ਨਾ।
ਹਾਂਜੀ ਹਾਂਜੀ, ਨਹੀਂ 1.25 ਦੀ ਐਦਾਂ।
ਠੀਕ ਹੈ, ਨਹੀਂ ਵੀ 1,25,000 ਦੀ ਬਈ ਇਦਾਂ ਲੈ ਜਾਓ ਗੱਡੀ ਮੇਰਾ ਵੀਰ, ਕਰ ਲਿਓ ਗੱਲਬਾਤ। ਅੱਗੇ ਕਹਿੰਦੇ ਆਲਟੋ ਤੁਹਾਨੂੰ ਦਿਖਾਉਣਾ, ਤਿੰਨ ਖੜੀਆਂ ਨੇ, ਜਿਹੜੀ ਵਧੀਆ ਲੱਗੂ ਉਹ ਚੱਕ ਲਿਓ ਨਾ ਬਾਈ।
ਹਾਂਜੀ ਹਾਂਜੀ ਹਾਂਜੀ,
ਤਿੰਨੇ ਆਪਦੇ ਆਪਦੇ ਬਰਾਬਰੀ ਕਰਦੇ ਨਾ ਪੂਰੀ।
ਅੱਡੋ ਅੱਡ ਰੇਟ ਨੇ ਵੀਰੇ ਸਾਰੀਆਂ, ਆਪਦੇ ਆਪ ਹਿਸਾਬ ਚ ਨੇ।
ਕਿੰਨਾ ਮਾਡਲ ਆ ਇਹ?
ਇਹ 9 ਮਾਡਲ ਆ ਵੀਰੇ, ਪੈਟਰੋਲ ਪਲੱਸ CNG ਆ, NOC ਮਿਲ ਜੂ, ਖਰਚਾ ਕਸਟਮਰ ਦਾ ਹੋਊ।
NOC ਹੈਗੀ ਇਹਦੀ? ਓਕੇ, ਖਰਚਾ ਕਸਟਮਰ ਦਾ ਹੋਊ।
ਹਾਂਜੀ, ਪੈਟਰੋਲ CNG ਆ।
ਲੈ ਮਿੱਤਰੋ, ਖਰਚਾ ਕਸਟਮਰ ਦਾ ਹੋਊਗਾ। 9 ਮਾਡਲ, ਪੈਟਰੋਲ ਪਲੱਸ CNG, ਮਤਲਬ ਐਵਰੇਜ ਵਾਧੂ ਆ, ਸੀਟ ਕਵਰ ਨਵੇਂ ਨੇ, ਗੱਡੀ ਇੰਜਨ ਗੇਅਰ ਦੀ ਗੋਲੀ ਆ ਪੂਰੀ?
ਹਾਂਜੀ, ਫਰੰਟ ਸੀਸਾ ਨਾਲ ਦਾ ਬਾਈ।
ਅੱਛਾ, ਲੈ ਮਿੱਤਰੋ, ਫਰੰਟ ਸ਼ੀਸ਼ਾ ਨਾਲ ਦਾਗਾ, ਠੀਕ ਹੈ ਬਈ।
ਹਾਂਜੀ,
ਆ ਤੇੜਾ ਹੈ ਤਾਂ ਹੀ ਨਹੀਂ ਚੇਂਜ ਕਰਾ ਵੀ ਕੋਈ ਵੀਰ ਯਾਰ ਇਹ ਨਾ ਕਹਦੇ ਵੀ ਯਾਰ ਗੱਡੀ ਐਕਸੀਡੈਂਟ ਹੋਣਾ, ਠੀਕ ਹੈ।
ਬਿਲਕੁਲ ਜੀ,
ਫਰੰਟ ਸ਼ੀਸ਼ਾ ਇਹ ਨਾ ਕਹਦੇ ਕਰੋ ਵੀ ਬਈ ਚੇਂਜ ਆ ਗਈ ਯਾਰ ਐਕਸੀਡੈਂਟ ਹੋਊ ਨਾ। ਕਈ ਵਾਰ ਵੀਰੇ ਉਦਾਂ ਰੋਡੀ ਰੂਡੀ ਵੱਜਦੀ ਹੈਗੀ ਮੇਰਾ ਵੀਰ, ਹਨਾ, ਠੀਕ ਹੈ, ਤੇੜ ਤੂੜ ਖਾ ਜਾਂਦੇ ਨੇ, ਸ਼ੀਸ਼ੇ ਚੇਂਜ ਵੀ ਹੋ ਜਾਂਦਾ ਨਾ ਬਾਈ।
ਬਿਲਕੁਲ ਜੀ।
ਕਿੰਨੇ ਦੀ ਮਿਲੂ ਇਹ ਫਿਰ?
80,000 ਰੁਪਏ ਦੀ।
80,000 ਦੀ।
ਹਾਂਜੀ,
ਲੈ ਮਿੱਤਰੋ, 80,000 ਦੀ ਮਿਲ ਜੂ। NOC ਦਾ ਖਰਚਾ ਕਸਟਮਰ ਦਾ ਹੋਊ, NOC ਦਾ ਖਰਚਾ ਬਾਈ ਕਸਟਮਰ ਦਾ ਹੋਊ।
ਕਸਟਮਰ ਦਾ ਜੀ। ਹਾਂਜੀ,
80,000 ਦੀ ਗੱਡੀ ਮਿਲ ਜੂ। ਨੰਬਰ ਨੋਟ ਕਰ ਲਓ, 9 ਮਾਡਲ ਆ ਗਈ, CNG petrol ਆ ਗਈ, ਠੀਕ ਹੈ। ਬਾਕੀ ਅੱਗੇ ਤੁਹਾਨੂੰ ਦਿਖਾਉਣੇ ਆ ਭਾਈ, ਨੰਬਰ ਚੈੱਕ ਕਰਾ, 4600 ਨੰਬਰ, PB03 number. ਕੀ ਮਾਡਲ ਆ ਬਾਈ?
ਇਹ 2008 ਆ ਬਾਈ, 28 ਤੱਕ ਪਾਸ ਆ, LXI ਆ, ਨਵੇਂ ਟਾਇਰ ਆ,
ਹਾਂਜੀ ਬਾਈ, ਪਾਸਿੰਗ ਹੈਗੀ 28 ਤੱਕ। ਓਕੇ, ਨਵੇਂ ਟਾਇਰ, LXI, 28 ਤੱਕ ਪਾਸ ਆ ਗਈ, ਵੀਲ ਕੱਪ ਲੱਗੇ ਹੋਏ ਨੇ, ਸੀਟ ਕਵਰ ਵੀ ਪੁਰਾਣੀ ਨੇ ਨਾ ਵੀਰੇ, ਪਹਿਲਾਂ ਵਾਲੇ ਕੰਪਨੀ ਵਾਲੇ ਬਾਈ ਨਾਲ ਦੇ ਸੀਟ ਕਵਰ ਨੇ।
ਸੀਟ ਕਵਰ ਕੰਪਨੀ ਵਾਲੇ ਆ, ਕੰਪਨੀ ਵਾਲੇ ਨਾਲ ਦੇ ਆ ਬਾਈ।
ਸਾਈਡਾਂ ਵੀਰੇ ਹਲਕੀ ਫੁਲਕੀ ਟੱਚ ਬੂ। ਇੰਜਨ ਗੇਅਰ ਦੀ ਬਾਈ ਵਧੀਆ?
ਬਿਲਕੁਲ ਓਕੇ ਆ ਬਾਈ।
ਤਾਂ ਮਿੱਤਰੋ, ਇੰਜਨ ਗੇਅਰ ਦੀ ਵਧੀਆ ਮਿਲੂ ਕਾਰ, ਠੀਕ ਹੈ, ਨੌਨ ਐਕਸੀਡੈਂਟ ਦੀ ਗਾਰੰਟੀ ਹੈ ਨਾ।
ਬਿਲਕੁਲ ਜੀ।
ਕਿੰਨੇ ਦੀ ਮਿਲੂ ਇਹ?
1,15,000 ਦੀ।
1,15,000 ਦੀ।
ਹਾਂਜੀ,
ਲੈ ਮਿੱਤਰੋ, 1,15,000 ਦੀ 28 ਤੱਕ ਪਾਸ ਹੋ ਗੱਡੀ ਤੁਹਾਨੂੰ ਇਹ ਮਿਲ ਜੂਗੀ, 4600 ਨੰਬਰ ਵਾਲੀ। ਮੌਕਾ ਹੱਥੋਂ ਨਾ ਗਵਾਇਓ, ਚੱਕ ਲਓ ਮੇਰਾ ਵੀਰ। ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਬਾਈ 10 ਮਾਡਲ ਚਿੱਟੀ ਕਬੂਤਰੀ। ਪਹਿਲਾਂ ਤਾਂ ਜਲਦੀ ਚਿੱਟੀ ਮਿਲਦੀ ਨਹੀਂ ਹੈਗੀ, ਜੇ ਮਿਲਦੀ ਆ ਬਾਈ ਬੜਾ ਨਜਾਇਜ਼ ਰੇਟ ਤੇ ਮਿਲਦੀ ਆ ਨਾ।
ਬਿਲਕੁਲ ਜੀ। ਉਹ ਸਾਫ਼ ਨਹੀਂ ਹੁੰਦੀ ਜਾਂ ਫਿਰ ਰੇਟ ਨਹੀਂ ਸਹੀ ਬਣਦਾ, ਇਹ 'ਚ ਆਉਂਦੀ ਹੈ ਥੋੜ੍ਹੀ ਦਿੱਕਤ।
ਹਾਂ, ਆਪਾਂ ਧਮਾਕਾ ਦੇਵਾਂਗੇ,
ਪਰ ਆਪਣੇ ਕੋਲੇ ਨਾਨ ਐਕਸੀਡੈਂਟ ਦੀ, ਇੰਜਨ ਗੇਅਰ ਦੀ ਬਿਲਕੁਲ ਸੀਲਡ, ਟਾਇਰ ਨਵਿਆਂ ਵਰਗੇ ਆ।
ਠੀਕ ਹੈ। ਲੈ ਮਿੱਤਰੋ, 10 ਮਾਡਲ, ਨਵੇਂ ਟਾਇਰ ਨੇ, ਸੀਲਡ ਕਾਰ ਆ, owner second, Punjab number ਦੀ ਕਾਰ ਆ ਬਾਈ, PB 30 48 43 number ਆ।
Second owner.
ਗੱਡੀ ਬਾਈ ਸੋਹਣੀ ਆ, ਟੱਚ ਟੁੱਚ ਬਾਈ ਹੋ ਸਕਦੀ ਆ ਵੀ ਹੋਵੇ ਹਨਾ, ਠੀਕ ਹੈ। ਕਿਉਂ ਦੇਖੋ ਪੁਰਾਣਾ ਮਾਡਲ ਹੋ ਜਾਂਦਾ ਵੀਰੇ, ਸਕ੍ਰੈਚ ਵਗੈਰਾ ਲੱਗ ਜਾਂਦੇ ਨੇ। ਅੰਦਰੋਂ ਬਾਈ ਸੋਹਣੀ ਪਈ ਆ ਕਾਰ, ਘੈਂਟ ਕਾਰ ਆ ਗਈ। ਰੇਟ ਧਮਾਕੇਦਾਰ ਦੇ ਦਿਓ ਵੀ ਆਹ ਰੇਟ ਯਾਰ ਦਿੰਦਾ ਨਹੀਂ ਕੋਈ ਬਾਜ਼ਾਰ 'ਚ।
1,25,000 ਦੇ ਦਾਂਗੇ।
ਕੀ ਗੱਲ ਆ ਬਾਈ?
ਹਾਂਜੀ,
1,25,000 ਦੀ 2010 model, second owner car, Punjab number ਦੀ ਇਹ ਗੱਡੀ ਮਿਲ ਜੂ। ਇਹਦੇ ਲੋਨ ਤਾਂ ਨਹੀਂ ਹੋਣਾ?
ਲੋਨ ਹੋ ਜੂ ਬਾਈ, ਲੱਖ ਰੁਪਏ ਦਾ ਲੋਨ ਹੋ ਜੂ ਬੰਦੇ।
ਹੋ ਜੂ ਬਾਈ ਇਹਦੇ? ਲੈ ਲੱਡੂਆਂ ਡੱਬਾ ਲਿਆਇਓ ਨਾ, ਠੀਕ ਹੈ।
ਬਿਲਕੁਲ ਬਾਈ।
ਗੱਡੀ ਲੈ ਜਾ ਮੇਰਾ ਵੀਰ, 25,000 ਦੇ ਪਲੱਸ ਇੱਕ ਡੱਬਾ ਲੱਡੂਆਂ ਦਾ, ਗੱਡੀ ਲੈ ਜਾ ਮੇਰਾ ਵੀਰ। ਅੱਗੇ ਆ ਗਈ ਬਾਈ ਇੱਧਰ ਆਪਣੀ ਜੈਨ ਕਾਰ।
ਤੇ 2003 ਮਾਡਲ ਆ ਬਾਈ, VXI model ਆ, ਤੇ ਗੱਡੀ ਲਗਭਗ ਸਾਰੀ ਜੈਨੂਅਨ ਪਈ ਹੈਗੀ ਤੇ ਲਾਏ ਵੀ ਲੱਗੇ ਹੋਏ ਆ, ਪਾਸਿੰਗ ਇਹਦੀ ਕੁਛ ਮਹੀਨੇ ਦੀ ਪਈ ਆ ਹਜੇ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ
ਤਾਂ ਮਤਲਬ ਪਾਸਿੰਗ ਕੁਛ ਮਹੀਨਿਆਂ ਦੀ ਪਈ ਆ, ਵਿੰਡੋ ਮੁੰਡਾ ਪਾਵਰ ਨੇ, 01 ਕਾਰ ਆ ਇਹ।
ਹਾਂਜੀ,
ਤੇ ਬਾਈ ਜੈਨ ਹਨਾ, ਅੰਦਰੋਂ ਵਧੀਆ ਪਈ ਆ ਬਾਈ ਗੱਡੀ।
ਅੰਦਰੋਂ ਸਾਫ ਸੁਥਰੀ ਆ ਬਾਈ।
PB 62 ਬਾਈ, ਨੰਬਰ ਦੱਸੋ ਬਾਈ ਕਿੱਥੇ ਦਾ ਗਾ, ਰੇਟ ਕਿੰਨਾ ਬਾਈ ਇਹਦਾ?
62,000 ਬਾਈ, ਨੰਬਰ ਵੀ 62 ਦੇ 62,000 ਦੇ ਦਾਂਗੇ।
62,000 ਰੁਪਿਆ। ਨੰਬਰ ਵੀ 62 ਤੇ 62,000 ਦੀ ਬਾਈ ਗੱਡੀ ਮਿਲ ਜੂਗੀ। ਰੇਟ ਬਾਈ ਫਿਕਸ ਆ। ਪਹਿਲਾਂ ਬਾਈ ਨੇ ਪਹਿਲਾਂ 65 ਗਿਆ ਸੀ ਲਾਈਵ 'ਚ, ਮਹਾ ਬਾਈ PB 62 ਆ ਤੇ 62,000 ਦੀ ਹੀ ਆਪਾਂ ਦੇਣੀ ਹੈ ਗੱਡੀ। ਬਾਈ ਕਹਿੰਦਾ ਠੀਕ ਆ, 62,000 ਦੀ ਬਾਈ ਗੱਡੀ ਮਿਲ ਜੂਗੀ। ਅੱਗੇ ਤੁਹਾਨੂੰ ਦਿਖਾਉਂਦੇ ਆ ਵੀਰੇ i20 sports ਨਾ ਵੀਰੇ, ਇਹਦੀ ਵੀ ਰਬੜ ਪੈਣ ਵਾਲੇ ਬਾਈ ਆ।
ਹਾਂਜੀ ਹਾਂਜੀ, ਹਾਂ ਬਾਈ, ਕਿਉਂਕਿ ਕੁਛ ਕੁ ਕਾਰਾਂ ਦੇ ਨਾ ਮੂਹਰੇ ਇੱਥੇ ਰਬੜ ਹੁੰਦੀ ਆ ਬਾਈ,
ਠੀਕ ਆ। ਅੱਛਾ ਬਾਈ,
ਬੋਨਟ ਚੱਕਦੇ ਕਰਦੇ ਲੋਕ ਲੂਕ ਟੁੱਟ ਜਾਂਦੇ, ਬਾਅਦ ਚ ਕੋਈ ਪਾਉਂਦਾ ਨਹੀਂ ਹੈਗਾ।
ਠੀਕ ਹੈ, 7001 ਨੰਬਰ। ਕੀ ਗੱਲ ਬਾਤ ਆ, ਮਾਡਲ ਕਿੰਨਾ?
ਇਹ ਡੀਜ਼ਲ ਹੈ ਵੀਰੇ, 11 ਮਾਡਲ, ਸਪੋਰਟਸ।
ਓਕੇ।
ਤੇ NOC ਦੀ ਬਰਨਾਲੇ ਦੀ ਕੱਟ ਚੁੱਕੀ ਆ।
ਠੀਕ ਹੈ।
ਤੇ 1,65,000 ਦੀ ਦੇ ਦਾਂਗੇ ਬਾਈ।
ਲੈ ਮਿੱਤਰੋ, 1,65,000 ਦੀ 2011 ਮਾਡਲ, ਬਰਨਾਲੇ ਦੀ NOC ਕੱਟੀ ਹੋਈ ਆ, ਬਰਨਾਲੇ ਦਾ ਨੰਬਰ ਲੱਗੂਗਾ।
ਟਾਇਰ ਵਧੀਆ ਨੇ, ਲਾਏ ਵੀ ਲੱਗੇ ਹੋਏ ਆ।
ਲਾਈਟ ਟੂਰ ਵਗੈਰਾ ਵਧੀਆ ਨੇ, ਸੋਹਣੀ ਪਈ ਆ, 11 ਮਾਡਲ। ਇਹ ਮਿਲ ਜੂ ਤੁਹਾਨੂੰ 1,65,000 ਦੀ। ਹੁਣ ਤੁਹਾਨੂੰ ਦਿਖਾਉਣੇ ਆਗੇ ਆ ਝੋਟਾ ਹੈ ਬਾਈ, ਕੰਧ 'ਚ ਮਾਰ, ਮੈਂ ਕਹਿੰਦਾ ਕੰਧ ਤੋੜਨ ਵਾਲੀ ਕਰਦੇ ਨਹੀਂ ਟੁੱਟਦੀ।
ਬਿਲਕੁਲ ਬਾਈ, ਬਿਲਕੁਲ।
ਕੀ ਗੱਲ ਬਾਤ ਦੀ?
ਇਹ 2010 ਮਾਡਲ ਬਾਈ, ਡੀਜ਼ਲ ਵਿਸਟਾ, ਲਾਏ ਲੱਗੇ ਆ, ਇੰਜਨ ਗੇਅਰ ਓਕੇ ਆ, ਪਾਸਿੰਗ 25 ਤੱਕ ਆ।
ਓਕੇ ਓਕੇ, ਠੀਕ ਆ ਬਾਈ। ਪਾਸਿੰਗ 25 ਤੱਕ ਆ।
ਤੇ 85,000 ਰੁਪਏ ਦੇ ਦਾਂਗੇ ਆਪਾਂ।
85,000 ਦੀ।
ਹਾਂਜੀ।
ਲੈ ਮਿੱਤਰੋ, 85,000 ਦੀ ਵਿਸਟਾ ਮਿਲ ਜੂ, 25 ਤੱਕ ਪਾਸਿੰਗ ਆ, 10 ਮਾਡਲ ਆ, ਅੰਦਰੋਂ ਵੀ ਬਾਈ ਖਰੀ ਆ ਗੱਡੀ, ਘੈਂਟ ਪੂਰੀ ਹਨਾ। ਠੀਕ ਹੈ, ਗੱਲਬਾਤ ਤੁਸੀਂ ਕਰ ਲਓ, 85,000 ਦੀ ਗੱਡੀ ਮਿਲ ਜੂ। ਮਿੱਤਰੋ, 30-30 ਹਜ਼ਾਰ ਵਾਲੇ ਬਾਈ ਮਰੂਤੀਆਂ ਗੱਡੀਆਂ ਚਾਹੀਦੀਆਂ ਨੇ, ਦੋ ਖੜੀਆਂ ਨੇ ਬਾਈ। ਤੇ ਬਾਈ ਜੀ ਗੱਡੀਆਂ ਪਹਿਲਾਂ ਦੱਸ ਦੇ ਇੰਜਨ ਗੇਅਰ ਦੇ ਕਿਵੇਂ ਨੇ ਬਾਈ
ਇੰਜਨ ਗੇਅਰ ਓਕੇ ਵੀਰੇ, ਇਹਦਾ ਆਪਾਂ ਕੰਮ ਹੱਥੀਂ ਕੀਤਾ ਹੋਇਆ।
ਆਹ ਗੱਡੀ ਦਾ?
ਇਹ 2004 ਮਾਡਲ ਆ, ਸਾਰੀ ਜੈਨੂਅਨ ਵੀਰੇ, ਉਹ ਕੱਲਾ ਫੈਂਡਰ ਛੱਡ ਕੇ ਉਹਦੇ ਡੈਂਟ ਨੇਗੇ, ਬਾਕੀ ਸਾਰੀ ਗੱਡੀ ਓਕੇ ਆ, ਓਰੀਜਨਲ ਪੇਂਟ ਦੀ ਆ।
ਇਹ ਮਤਲਬ ਰੰਗ ਦੀ ਵੀ ਜੈਨੂਨ ਲੱਗਦੇ ਬਾਈ ਕਾਰ ਹਨਾ। ਠੀਕ ਹੈ, ਇਹ ਤੇ ਠੀਕ ਹੈ ਆ ਹੋ ਜੂ ਕੰਮ ਜੇ ਮਾੜਾ ਮੋਟਾ ਕਰਾਉਣਾ ਹੋਇਆ।
ਹਾਂ, 2004 ਮਾਡਲ ਆ ਬਾਈ।
4 ਮਾਡਲ ਬਾਈ, ਆਹ ਕੰਮ ਹੋ ਜੂਗਾ ਨਾ, ਇਹਦੀ ਟੈਨਸ਼ਨ ਨਾ ਲਿਓ। ਠੀਕ ਹੈ, ਗੱਡੀ ਬਾਈ ਅੰਦਰੋਂ ਵੀ ਘੈਂਟ ਆ ਗਈ, ਸਾਫ ਸੁਥਰੀ ਗੱਡੀ ਆ, ਨਵੇਂ ਵਰਗੇ ਬਾਈ ਟਾਇਰ ਨੇ। 4 ਮਾਡਲ ਆ ਨਾ?
ਹਾਂਜੀ, 4 ਮਾਡਲ, ਪੰਜਾਬ ਨੰਬਰ PB 29 Moga.
ਠੀਕ ਹੈ, ਪੰਜਾਬ ਨੰਬਰ ਆ ਨਾ ਵੀਰੇ? 30,000 ਦੀ ਹੈ।
ਹਾਂਜੀ,
ਲੈ ਮਿੱਤਰੋ, 30,000 ਦੀ ਆ ਗੱਡੀ ਮਿਲ ਜੂਗੀ। ਇੱਧਰ ਵੀ ਆ ਗਈ ਇੱਕ 30,000 ਵਾਲੀ ਆ, ਜੇ ਥੋੜਾ ਬਹੁਤ ਨਿੱਕਾ ਮੋਟਾ ਬਾਈ ਕੰਮ ਕਹੋਗੇ ਕਰਾਉਣ ਨੂੰ, ਉਹ ਵੀ ਹੋ ਕੇ ਮਿਲ ਜੂਗਾ। ਤੇ ਬਾਈ ਇਹਦੀ ਕੀ ਡਿਟੇਲ ਆ ਗਈ?
2003 ਮਾਡਲ ਵੀਰੇ, AC।
ਠੀਕ ਆ ਵੀਰੇ,
ਹਾਂਜੀ, ਵਧੀਆ ਸਾਫ ਸੁਥਰੀ ਕਾਰ ਆ, AC ਲੱਗਿਆ ਹੋਇਆ।
ਏਸੀ ਲੱਗਿਆ ਇਹ 'ਚ? ਲੈ ਮਿੱਤਰੋ, ਏਸੀ ਕਾਰ ਆ ਇਹ, 3 ਮਾਡਲ ਹੈਗੀ, 01 ਹੈ ਨਾ ਵੀਰੇ? ਠੀਕ ਹੈ, ਟਾਇਰ ਟੂਰ ਵਧੀਆ ਨਾ ਬਾਈ, ਪੰਜਾਬ ਨੰਬਰ ਦੇ ਦੋਨੇ ਮਰੂਤੀਆਂ ਨੇਗੀਆਂ।
ਹਾਂਜੀ, 01।
ਕਿਸੇ ਮੇਰੇ ਵੀਰ ਨੂੰ ਗੱਡੀ ਚਾਹੀਦੀ ਹੈਗੀ, ਆਹ ਲੈ ਜਾਓ ਮੇਰਾ ਵੀਰ। ਠੀਕ ਹੈ, ਗਰਮੀਆਂ ਦਾ ਤੋਹਫੇ ਨੇ ਇਹ। ਤੇ ਬਾਈ ਇਹਨਾਂ ਗੱਡੀਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਗੱਡੀ ਬਾਈ ਵਧੀਆ ਲੱਗਦੀ ਹੈਗੀ ਤਾਂ ਬਾਈ ਹੁਣਾਂ ਨਾਲ ਗੱਲਬਾਤ ਕਰ ਲਿਓ। ਬਾਈ ਐਡਰੈਸ ਕੀ ਆ ਆਪਣਾ?
ਐਡਰੈਸ ਵੀਰੇ ਧਨੌਲਾ ਰੋਡ ਤੇ, GK car ਬਾਜ਼ਾਰ ਆਪਣਾ, ਨੇੜੇ ਫਰਵਾਹੀ ਚੁੰਗੀ ਆ।
ਠੀਕ ਹੈ, ਠੀਕ ਹੈ, 99882 ਬਾਈ, 99282 ਤੇ ਕਾਲ ਕਰ ਲਿਓ, ਸਕਰੀਨਸ਼ਾਟ ਲੈ ਲਓ ਬਾਈ ਨੰਬਰ ਦਾ ਮੇਰਾ ਵੀਰ, ਥੋੜਾ ਚੈੱਕ ਕਰਕੇ ਜ਼ਰੂਰ ਲਾਇਆ ਕਰੋ ਨਾ। ਤੇ ਬਾਈ 8 ਵਜੇ ਤੋਂ ਲੈ ਕੇ 8 ਵਜੇ ਤੱਕ ਫੋਨ ਲਾ ਲਿਆ ਕਰੋ ਮੇਰਾ ਵੀਰ, ਕਿਉਂ ਅਸੀਂ ਬਾਈ ਸੋਣਾ ਹੁੰਦਾ ਨਾ।
ਬਿਲਕੁਲ।
ਠੀਕ ਹੈ, ਠੀਕ ਹੈ ਬਾਈ, ਹੈ ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਹੈ, thank you.